ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਬੜੀ ਖੁਸ਼ੀ ਹੁੰਦੀ ਹੈ ਜਦੋਂ ਪ੍ਰਮਾਤਮਾ ਕਿਸੇ ਦੀ ਸੁਣਦਾ ਹੈ ਨਾ। ਮਹਾਰਾਜ ਰਵਿਦਾਸ ਗੁਰੂ ਉਹਨਾਂ ਦੀ ਫੁਲਵਾੜੀ ਦੇ ਵਿੱਚੋਂ ਮੁੰਡਾ ਸੁਖਪ੍ਰੀਤ ਫੌਜ ਦੇ ਵਿੱਚ, ਆਰਮੀ ਦੇ ਵਿੱਚ ਦੇਸ਼ ਦੀ ਸੇਵਾ ਕਰ ਰਿਹਾ। ਫਾਦਰ ਸਾਹਿਬ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੈ ਭਰਾਵੋ, ਨਸ਼ਾ ਵਗੈਰਾ ਕਰਦੇ ਨੇਗੇ। ਮੰਮੀ ਉਹਦੀ ਐਨ ਵਿਚਾਰੀ ਹੈਂਡੀਕੈਪਡ ਸੀ। ਤੇ ਭਰਾਵੋ, ਲੇਬਰ ਤੋਂ ਲੈ ਕੇ ਹਰ ਇੱਕ ਕੰਮ ਮੁੰਡੇ ਨੇ ਕਰਿਆ। ਅੱਜ ਪ੍ਰਮਾਤਮਾ ਨੇ ਸੁਣ ਲਈ। ਟ੍ਰੇਨਿੰਗ ਕਰਨ ਤੋਂ ਬਾਅਦ ਅੱਜ ਸ਼ੁਕਰਾਨੇ ਵਜੋਂ ਮਹਾਰਾਜ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ ਕਰਾ ਰਹੇ ਨੇਗੇ। ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਸ਼ੁਕਰਾਨੇ ਵਜੋਂ ਮਹਾਰਾਜ ਸਾਹਿਬ ਦੇ ਸੁਖਮਨੀ ਸਾਹਿਬ ਦੇ ਪਾਠ।
ਸੋ ਜਨ ਨਾਨਕ
ਆਹ ਸੰਗਤ ਬੈਠੀ ਹੈ ਜੀ।
ਕੋਟ ਕਰਮ ਕਰੈ ਹਉ ਧਾਰੈ, ਸਗਲੇ ਵਿਸਾਰੈ।
ਬੜੀ ਖੁਸ਼ੀ ਹੁੰਦੀ ਆ।
ਅਨਕ ਤਪੱਸਿਆ ਕਰੇ ਹੰਕਾਰ, ਫਿਰ ਫਿਰ ਅਵਤਾਰ।
ਬਾਬਾ ਜੀ ਪਾਠ ਕਰ ਰਹੇ ਨੇ।
ਅਨਕ ਜਤਨ ਕਰ ਆਤਮ ਨਹੀਂ ਦਰਬੈ, ਹਰ ਦਰਗਹਿ ਕੋ ਕੈਸੇ ਗਵੈ। ਆਪਸ ਕੋ ਜੋ ਭਲਾ ਕਹਾਵੈ, ਤਿਸੈ ਭਲਾਈ ਨਿਕਟ ਨ ਆਵੈ। ਸਰਬ ਕੀ ਰੇਣ ਜਾ ਕਾ ਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਸੋਏ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਸੰਗ ਮਾਈ, ਤਬ ਲਗ ਧਰਮ ਰਾਏ ਦੇਹ ਸਜਾਈ। ਪ੍ਰਭ ਕਿਰਪਾ ਤੇ ਬੰਧਨ ਟੂਟੈ।
ਖੜੇ ਨੇ ਮੁੰਡੇ ਦੇ ਦੋਸਤ ਇਹ। ਹਾਂ, ਬਹੁਤ ਵਧੀਆ। ਰਾਮਗੜ੍ਹੀਆ ਖੜਾ, ਉਹ ਬਾਈ ਖੜਾ ਨਹਿਰੀ ਅਪਾਰਟਮੈਂਟ ਵਾਲਾ। ਇੱਧਰ ਬਾਈ ਹੁਣੇ, ਹਲਵਾਈ ਹੁਣੇ ਜਲੇਬੀਆਂ ਤਿਆਰ ਕਰ ਰਹੇ ਨੇ। ਆਹ ਬਾਈ ਹੁਣੇ ਸੇਵਾਦਾਰ ਸਾਡੇ ਉਹ।
ਨਾਮ ਰੰਗ ਸਰਬ ਸੁਖ ਹੋਏ, ਵਡਭਾਗੀ ਕਿਸੈ ਪ੍ਰਾਪਤ ਹੋ।
ਸੰਗਤਾਂ ਪ੍ਰਸਾਦਾ ਪਾਣੀ ਛਕ ਰਹੀਆਂ ਨੇਗੀਆਂ। ਆਹ ਦੋਸਤ ਨੇ ਮੁੰਡੇ ਦੇ, ਫੌਜੀ ਦੇ ਸਾਰੇ। ਹਾਂ, ਭਰਾ ਨਾਲੋਂ ਦੋਸਤ ਨਾਲ ਇੱਕੋ ਗੱਲ ਹੈ। ਠੀਕ ਹੈ। ਆਹ ਸਾਡਾ ਜੱਗੀ ਸਿੰਘ ਆ, ਮੌਜੂਦਾ ਮੈਂਬਰ ਆ, ਬਲਜੀਤ ਸਿੰਘ ਆ, ਗਿੱਲੀ ਚਾਚਾ ਆਪਣਾ ਆ, ਉਹ ਸਾਡਾ ਸਾਬਕਾ ਮੈਂਬਰ ਆ। ਇਹਨੇ 2 ਦਿਨ ਹੋ ਗਏ ਰੋਟੀ ਨਹੀਂ ਖਾਧੀ ਹੁਣ ਇਹਨੇ। ਅੱਜ ਕਹਿੰਦਾ ਪੂਰੇ ਪੂਰੇ ਕਹਿੰਦਾ ਕੋਟਾ ਪੂਰਾ ਕਰ ਦੇਣਾਗਾ। ਹੈਂ? ਠੀਕ ਆ, ਠੀਕ ਹੈ ਜੀ। ਚੀਨਾ ਸਾਹਿਬ ਕਿਵੇਂ ਆ? ਮਾੜਾ ਕਰਦੇ ਗੁੱਠਾ ਜਾਏ ਜੀ।
ਉਹ ਬਹਿ ਜਾ, ਉਹ ਬਹਿ ਜਾ।
ਕਿਵੇਂ ਲੱਗਿਆ ਬਾਈ ਮੁੰਡਾ ਤੁਹਾਨੂੰ ਫੌਜ 'ਚ ਜਾ ਕੇ ਬਾਈ ਬਾਰੇ?
ਸਾਨੂੰ ਬਹੁਤ ਖੁਸ਼ੀ ਹੈ ਯਾਰ ਬਾਈ ਦੀ। ਚਲੋ ਮੰਮੀ ਹੈਂਡੀਕੈਪ ਨੇ ਹਨਾ।
ਹਾਂ।
2 ਸਾਲ ਪਹਿਲਾਂ ਡੈਡੀ ਦੀ ਡੈਥ ਹੋ ਗਈ ਸੀ। ਤੇ ਘਰ-ਬਾਰ ਸਹੀ ਨਹੀਂ ਸੀ ਹੈਗਾ। ਹੁਣ ਮੁੰਡੇ ਨੂੰ ਚਲੋ ਟ੍ਰੇਨਿੰਗ ਪੂਰੀ ਕਰਕੇ ਆ ਗਿਆ ਵੀਰੇ, ਬਹੁਤ ਵਧੀਆ ਕੀਤਾ ਪ੍ਰਮਾਤਮਾ ਨੇ। ਹੋਰ ਚਾਹੇ ਸਾਡੇ ਪਿੰਡ 'ਚ ਕਿਸੇ ਦਾ ਕੁਝ ਹੋਵੇ ਨਾ ਹੋਵੇ, ਇਹਦਾ ਹੋਇਆ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਬਾਈ। ਤੇ ਸਾਨੂੰ ਇਸ ਗੱਲ ਦੀ ਤਾਂ ਖੁਸ਼ੀ ਆ, ਸਾਰਾ ਪਿੰਡ ਇੱਥੇ ਆਇਆ ਹੋਇਆ, ਸਾਰੇ ਪਿੰਡ 'ਚ ਸੱਦਾ ਦਿੱਤਾ, ਪਾਠ ਕਰਵਾਇਆ ਸੁਖਮਨੀ ਸਾਹਿਬ ਦਾ। ਬਹੁਤ ਵਧੀਆ ਵੀਰੇ, ਸਾਰੇ ਟੈਂਟ ਲੱਗੇ ਹੋਏ ਨੇ, ਪ੍ਰੋਗਰਾਮ। ਤੇ ਸਾਰੇ ਪਿੰਡ ਲਈ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ। ਸਾਰੇ ਪਿੰਡ ਨੂੰ ਖੁਸ਼ੀ ਬਹੁਤ ਆ ਬਈ, ਸਾਰੇ ਪਹੁੰਚੇ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ।